ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਉਸ ਦਾ ਸ਼ਾਟ ਮੇਰੀ ਨਜ਼ਰ ਵਿੱਚ ਅਪਰਾਧ ਹੈ। ਯੋਗਰਾਜ ਨੇ ਪੰਜਾਬ ਕਿੰਗਜ਼ ਦੇ ਸਟਾਰ ਤੇ ਲਾਈ ਕਲਾਸ, ਕਿਹਾ ਮਾਫੀ ਨਹੀਂ ਮੰਗੀ ਜਾ ਸਕਦੀ। ਸਾਬਕਾ ਭਾਰਤੀ ਕ੍ਰਿਕਟਰ ਯੁਵਰਾਜ ਸਿੰਘ ਦੇ ਪਿਤਾ ਯੋਗਰਾਜ ਨੇ ਫਾਈਨਲ ਵਿੱਚ ਸ਼੍ਰੇਅਸ ਅਈਅਰ ਦੀ ਪਾਰੀ ਤੇ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਆਈ ਪੀ ਐਲ ਦੋ ਹਜ਼ਾਰ ਪੱਚੀ ਦੇ ਫਾਈਨਲ ਵਿੱਚ ਰਾਇਲ ਚੈਲੰਜਰਸ ਬੰਗਲੌਰ ਵਿਰੁੱਧ ਪੰਜਾਬ ਕਿੰਗਜ਼ ਦੇ ਕਪਤਾਨ ਸ਼੍ਰੇਅਸ ਅਈਅਰ ਦੇ ਸ਼ਾਟ ਨੂੰ ਆਲਸੀ ਦੱਸਿਆ ਹੈ। ਫਾਈਨਲ ਵਿੱਚ ਦੋ ਗੇਂਦਾਂ ਅਤੇ ਇੱਕ ਦੌੜ ਬਣਾਉਣ ਤੋਂ ਬਾਅਦ ਅਈਅਰ ਆਊਟ ਹੋ ਗਿਆ ਹੈ। ਇਸ ਇਹ ਧਿਆਨਯੋਗ ਹੈ ਦੇਣਯੋਗ ਹੈ ਕਿ ਪੰਜਾਬ ਕਿੰਗਜ਼ ਦੇ ਕਪਤਾਨ ਨੇ ਇੱਕ ਮਹੱਤਵਪੂਰਨ ਪਲ ਤੇ ਆਪਣੀ ਵਿਕਟ ਗਵਾ ਦਿੱਤੀ ਹੈ, ਜਿਸ ਨਾਲ ਆਰ ਸੀ ਬੀ ਨੂੰ ਮੈਚ ਵਿੱਚ ਵਾਪਸੀ ਦਾ ਮੌਕਾ ਮਿਲਿਆ ਹੈ। ਸ਼੍ਰੇਅਸ ਦੇ ਆਊਟ ਹੋਣ ਤੋਂ ਬਾਅਦ ਪੰਜਾਬ ਦੀ ਟੀਮ ਦਬਾਅ ਵਿੱਚ ਆ ਗਈ ਹੈ। ਹੁਣ ਯੋਗਰਾਜ ਨੇ ਅਈਅਰ ਨੂੰ ਨਿਸ਼ਾਨਾ ਬਣਾਇਆ ਹੈ। ਖਾਸ ਤੌਰ ਤੇ ਉਹਨਾਂ ਨੇ ਉਸ ਦੇ ਸ਼ਾਟ ਨੂੰ ਮਾੜਾ ਦੱਸਿਆ ਹੈ, ਇਸ ਨੂੰ ਅਪਰਾਧ ਵੀ ਕਿਹਾ ਗਿਆ ਹੈ। ਯੋਗਰਾਜ ਨੇ ਕਿਹਾ ਹੈ ਕਿ ਇਸ ਸਬੰਧ ਵਿੱਚ ਕੋਈ ਮਾਫੀ ਨਹੀਂ ਮੰਗਣੀ ਚਾਹੀਦੀ। ਏ ਐਨ ਆਈ ਨਾਲ ਗੱਲ ਕਰਦੇ ਹੋਏ ਯੋਗਰਾਜ ਨੇ ਕਿਹਾ ਹੈ ਕਿ ਸ਼੍ਰੇਅਸ ਅਈਅਰ ਨੇ ਫਾਈਨਲ ਵਿੱਚ ਜੋ ਸ਼ਾਟ ਖੇਡਿਆ ਹੈ, ਉਹ ਮੇਰੀ ਮੇਰੇ ਅਨੁਸਾਰ ਇੱਕ ਅਪਰਾਧਿਕ ਅਪਰਾਧ ਹੈ। ਅਸ਼ੋਕ ਮਾਨਕੜ ਨੇ ਮੈਨੂੰ ਇੱਕ ਅਪਰਾਧਿਕ ਅਪਰਾਧ ਬਾਰੇ ਦੱਸਿਆ ਹੈ ਕਿ ਉਸ ਕਿ ਉਸ ਨੇ ਮੈਨੂੰ ਇਹ ਵੀ ਕਿਹਾ ਹੈ ਕਿ ਨਤੀਜੇ ਵਿੱਚ ਇਹ ਹੋਵੇਗਾ ਕਿ ਦੋਨਾਂ ਮੈਚਾਂ ਲਈ ਪਾਬੰਦੀ ਲਾਈ ਜਾਵੇਗੀ। ਸ਼੍ਰੇਅਸ ਨੇ ਜੋ ਕੀਤਾ ਹੈ, ਉਹ ਸਵੀਕਾਰਯੋਗ ਨਹੀਂ ਹੈ, ਇਸ ਲਈ ਕੋਈ ਮਾਫੀ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਫਾਈਨਲ ਮੈਚ ਵਿੱਚ ਪਹਿਲਾਂ ਬੱਲੇਬਾਜ਼ੀ ਕਰਨ ਆਈ ਆਰ ਸੀ ਬੀ ਨੇ ਵੀਹ ਓਵਰ ਅਤੇ ਨੌ ਵਿਕਟਾਂ ਤੇ ਇੱਕ ਸੌ ਨੱਬੇ ਦੌੜਾਂ ਦਾ ਵਧੀਆ ਸਕੋਰ ਬਣਾਇਆ ਹੈ, ਜਿਸ ਵਿੱਚ ਵਿਰਾਟ ਕੋਹਲੀ ਨੇ ਤਰਤਾਲੀ ਦੌੜਾਂ ਦਾ ਯੋਗਦਾਨ ਪਾਇਆ ਹੈ। ਜੀ ਜਿਤੇਸ਼ ਸ਼ਰਮਾ ਨੇ ਦਸ ਗੇਂਦਾਂ ਵਿੱਚ ਚੌਵੀ ਦੌੜਾਂ ਦੀ ਤੇਜ਼ ਪਾਰੀ ਖੇਡੀ ਹੈ। ਪੰਜਾਬ ਲਈ ਅਰਸ਼ਦੀਪ ਸਿੰਘ ਨੇ ਅਤੇ ਕਾਈਲ ਜੈਸ ਜੈਸਮੀਨਸ ਜੈਮੀਸਨ ਨੇ ਤਿੰਨ ਤਿੰਨ ਵਿਕਟਾਂ ਲਈਆਂ ਹਨ। ਟੀਚੇ ਦਾ ਪਿੱਛਾ ਕਰਦੇ ਹੋਏ ਪੰਜਾਬ ਦੀ ਪਾਰੀ ਲੜਖੜਾ ਰਹੀ ਗਈ। ਜੋਸ਼ ਇੰਗਲਿਸ਼ ਉਨਤਾਲੀ ਤੇ ਸ਼ਸ਼ਾਂਕ ਸਿੰਘ ਨੇ ਅਜੇਤ ਇਕਾਹਠ ਦੌੜਾਂ ਤੋਂ ਇਲਾਵਾ ਕੋਈ ਹੋਰ ਬੱਲੇਬਾਜ਼ ਲੰਬੀ ਪਾਰੀ ਨਹੀਂ ਖੇਡ ਸਕਿਆ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।